ਤਹਿਸੀਲ ਕੰਪਲੈਕਸ ਵੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਹਿਸੀਲ ਕੰਪਲੈਕਸ ਵਿਖਾਇਆ ਜਾਵੇ ਔਰ ਆਹ ਪਾਣੀ ਖੜਾ ਵਿਖਾਇਆ ਜਾਵੇ। ਤਹਿਸੀਲ ਕੰਪਲੈਕਸ ਦੇ ਅੰਦਰ ਤੋਂ ਆਉਂਦਾ ਹੋਇਆ ਪਾਣੀ, ਜਿੱਥੇ ਵਸੀਕੇ ਵਾਲੇ ਬੈਠੇ ਨੇ, ਜਿੱਥੇ ਲੋਕ ਆਉਂਦੇ ਨੇ ਆਪਣਾ ਵਸੀਕਾ ਲਿਖਵਾਉਣ ਵਾਸਤੇ, ਉੱਥੇ ਗੰਦਾ ਪਾਣੀ ਜਿਹੜਾ ਹੈ ਉਹ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਛੱਪੜ ਲੱਗੇ ਹੋਏ ਨੇ। ਆਹ ਤਸਵੀਰਾਂ ਵੇਖ ਸਕਦੇ ਹੋ, ਦੀਨਾਨਗਰ ਦਾ ਪਾਣੀ ਹੈ ਔਰ ਇਹ ਗੰਦਾ ਪਾਣੀ ਕਿੱਥੋਂ ਆ ਰਿਹਾ ਹੈ ਔਰ ਇਸ ਦਾ ਪ੍ਰੋਪਰ ਇੰਤਜ਼ਾਮ ਕਿਉਂ ਨਹੀਂ ਹੈ? ਆਹ ਵੇਖ ਸਕਦੇ ਹੋ ਤਸਵੀਰਾਂ ਤੁਸੀਂ ਕਿ ਇਸ ਦੇ ਵਿੱਚ ਹੀ ਮਜਬੂਰ ਹੋ ਗਏ ਨੇ ਲੋਕ ਆਪਣਾ ਕੰਮ ਕਰਾਉਣ ਵਾਸਤੇ। ਆਹ ਤਸਵੀਰਾਂ ਵੇਖ ਸਕਦੇ ਹੋ, ਗੰਦਾ ਪਾਣੀ ਹੈ ਔਰ ਤਹਿਸੀਲ ਕੰਪਲੈਕਸ ਦਾ ਨਿਕਾਸ ਕਿਹੜੀ ਸਾਈਡ ਤੇ ਹੈ? ਤੁਸੀਂ ਵੇਖ ਸਕਦੇ ਹੋ ਕਿ ਤਹਿਸੀਲ ਕੰਪਲੈਕਸ ਬਣਾਇਆ ਗਿਆ ਔਰ ਤਹਿਸੀਲ ਕੰਪਲੈਕਸ ਦੇ ਦੁਆਲੇ ਗੰਦਾ ਪਾਣੀ ਜਿਹੜਾ ਹੈ, ਉਸਨੇ ਘਰ ਕੀਤਾ ਹੋਇਆ ਹੈ ਔਰ ਗੰਦੇ ਪਾਣੀ ਨੇ ਆਹ ਵੇਖ ਸਕਦੇ ਹੋ ਕਿ ਬਿਮਾਰੀਆਂ ਜਿਹੜੀਆਂ ਉਹ ਕਿਵੇਂ ਚੱਲਣਗੀਆਂ, ਕਿ ਆਹ ਵਸੀਕਾ ਲਿਖਣ ਵਾਲੇ ਵਸੀਕਾ ਲਿਖਣ ਵਾਲਿਆਂ ਵਿੱਚ ਲੋਕ ਵੀ ਖੜੇ ਨੇ ਜੋ ਵਸੀਕੇ ਦਾ ਕੰਮ ਕਰਾਉਣ ਆਏ ਨੇ ਔਰ ਗੰਦਲੇ ਪਾਣੀ ਦੇ ਵਿੱਚ ਨਾ ਬਹਿਣ ਨੂੰ ਜਗ੍ਹਾ ਹੈ, ਨਾ ਖੜਨ ਨੂੰ ਜਗ੍ਹਾ ਹੈ। ਔਰ ਵੇਖ ਸਕਦੇ ਹੋ ਹਾਲਾਤ ਤੁਸੀਂ ਨਵੀਂ ਤਹਿਸੀਲ ਦੇ। ਔਰ ਦੀਨਾ ਨਗਰ ਦੀਆਂ ਅਕਸਰ ਹੀ ਅਸੀਂ ਤਸਵੀਰਾਂ ਵਿਖਾਉਂਦੇ ਰਹਿੰਦੇ ਆ ਕਿ ਦੀਨਾ ਨਗਰ ਦਾ ਵਿਕਾਸ ਕਿੰਨਾ ਕੁ ਹੈ। ਦੀਨਾ ਨਗਰ ਦਾ ਵਿਕਾਸ ਜਿਹੜਾ ਤੁਹਾਡੇ ਸਾਹਮਣੇ ਆ ਕਿ ਦੀਨਾ ਨਗਰ ਦੇ ਵਿੱਚ ਕੋਈ ਵੀ ਚੀਜ਼ ਬਣਦੀ ਆ ਤਾਂ ਸੰਬੰਧਿਤ ਮਹਿਕਮਾ ਜਿਹੜਾ ਉਸ ਨੂੰ ਪ੍ਰੋਪਰ ਕਿਉਂ ਨਹੀਂ ਲੈਂਦਾ ਕਿ ਇਸ ਦੀਆਂ ਪਾਈਪਾਂ ਕਿੱਧਰ ਪੈਣੀਆਂ ਚਾਹੀਦੀਆਂ, ਪਾਣੀ ਦਾ ਨਿਕਾਸ ਕਿੱਧਰ ਜਾਣਾ ਚਾਹੀਦਾ ਹੈ। ਔਰ ਇਹ ਸਾਰਾ ਪਾਣੀ ਦਾ ਨਿਕਾਸ ਲੋਕਾਂ ਵਾਸਤੇ ਪਰੇਸ਼ਾਨੀ ਬਣਿਆ ਹੋਇਆ ਔਰ ਬਿਮਾਰੀਆਂ ਦਾ ਘਰ ਹੈ। ਇਹ ਤਸਵੀਰਾਂ ਵੇਖ ਸਕਦੇ ਹੋ ਤੁਸੀਂ ਕਿ ਤਹਿਸੀਲ ਕੰਪਲੈਕਸ ਦਾ ਪਾਣੀ ਵੀ ਇੱਥੇ ਆ ਰਿਹਾ ਹੈ ਔਰ ਕੀ ਕਾਰਨ ਹੈ ਕਿ ਇਸ ਦਾ ਪਾਣੀ ਜਦ ਨਿਕਾਸ ਨਹੀਂ ਹੈ ਤਾਂ ਪਾਣੀ ਕਿਉਂ ਇਸ ਤਰਫ ਆ ਰਿਹਾ? ਔਰ ਇਹ ਤਸਵੀਰਾਂ ਤੁਹਾਨੂੰ ਦੀਨਾਨਗਰ ਤੋਂ ਵਿਖਾ ਰਹੇ ਹਾਂ ਔਰ ਫਿਰ ਅਗਲੀ ਅਗਲੀ ਕਾਰਵਾਈ ਤੁਹਾਨੂੰ ਦੱਸਾਂਗੇ ਜਦੋਂ ਕਿਸੇ ਸੰਬੰਧਿਤ ਅਧਿਕਾਰੀ ਨਾਲ ਗੱਲ ਹੋਵੇਗੀ, ਕਿਉਂਕਿ ਅੱਜ ਤਾਂ ਮੋਦੀ ਸਾਹਿਬ ਆਏ ਨੇ, ਸਾਰੇ ਅਧਿਕਾਰੀ ਉੱਥੇ ਪਹੁੰਚੇ ਨੇ। ਜਦੋਂ ਕਿਸੇ ਅਧਿਕਾਰੀ ਨਾਲ ਗੱਲ ਹੁੰਦੀ ਹੈ ਤਾਂ ਫਿਰ ਅੱਗੇ ਤੁਹਾਨੂੰ ਵਾਰਤਾ ਦੱਸਾਂਗੇ ਕਿ ਕੀ ਕਹਿਣਾ ਉਹਨਾਂ ਦਾ, ਕੀ ਅੱਗੇ ਚਾਨਣਾ ਪਾਇਆ ਜਾਵੇਗਾ, ਪਾਣੀ ਦਾ ਨਿਕਾਸ ਕੀਤਾ ਜਾਵੇਗਾ। ਹੋ ਰਹੀ ਆ, ਲੋਕਾਂ ਦੀ ਵੀ ਦੁਰਗਤੀ ਹੋ ਰਹੀ ਆ। ਵੇਖ ਸਕਦੇ ਹੋ ਤੁਸੀਂ ਹਾਲਾਤ ਔਰ ਜਗ੍ਹਾ ਜਗ੍ਹਾ ਤੇ ਗੰਦਾ ਪਾਣੀ ਖੜਾ ਹੈ। ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜੀ?
ਸਰ, ਇੱਥੋਂ ਪਾਣੀ ਸਾਰਾ ਉਹ ਘਰਾਂ ਦੇ ਵਿੱਚ ਜਾਂਦਾ, ਆਣ ਕੇ ਦੇਖੋ।
ਘਰਾਂ ਦੇ ਵਿੱਚ ਜਾ ਰਿਹਾ ਨਾ?
ਆਣ ਕੇ ਦੇਖੋ।
ਵੇਖ ਲਿਆ, ਮੈਂ ਵੇਖ ਲਿਆ, ਘਰਾਂ 'ਚ ਹੀ ਜਾ ਰਿਹਾ। ਆ ਭਰਾ ਦਾ ਕਹਿਣਾ ਵਾ ਕਿ ਪਾਣੀ ਸਾਰਾ ਘਰਾਂ 'ਚ ਜਾ ਰਿਹਾ। ਉਹਨਾਂ ਘਰਾਂ ਦਾ ਕੀ ਕਸੂਰ ਹੈ ਜਿਨ੍ਹਾਂ ਦੇ ਅੱਗੇ ਗੰਦਾ ਪਾਣੀ ਜਾ ਰਿਹਾ? ਇਹ ਸਾਰਾ ਹੀ ਗੰਦਾ ਪਾਣੀ ਘਰਾਂ ਦੇ ਅੱਗੇ ਜਾ ਰਿਹਾ ਔਰ ਸੰਬੰਧਿਤ ਮਹਿਕਮੇ ਨੂੰ ਬੇਨਤੀ ਆ ਕਿ ਇਸ ਵੱਲ ਧਿਆਨ ਦਿੱਤਾ ਜਾਵੇ ਔਰ ਇਸ ਪਾਣੀ ਦਾ ਜਿਹੜਾ ਨਿਕਾਸ ਹੈ ਉਹ ਪ੍ਰੋਪਰ ਕੀਤਾ ਜਾਵੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।